ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਹੈ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਲੱਗੇ ਆ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਪਹਿਲਾਂ ਤਾਂ ਜਿੰਨੇ ਸਾਡੇ ਨਾਲ ਸਬਸਕ੍ਰਾਈਬਰ ਜੁੜੇ ਆ ਜੀ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਤੁਸੀਂ ਸਾਨੂੰ ਇੰਨਾ ਪਿਆਰ ਤੇ ਇੰਨਾ ਮਾਣ ਬਖਸ਼ਦੇ ਆ, ਉਮੀਦ ਆ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ ਜੀ। ਤੇ ਚਰਨਜੀਤ ਕੱਲ੍ਹ ਨਾਲੋਂ ਹੁਣ ਤਾਂ ਠੀਕ ਹੈ ਜੀ, ਕਿਉਂਕਿ ਤੁਸੀਂ ਵੀਡੀਓ ਵਿੱਚ ਦੇਖਿਆ ਤਾਂ ਉਹਨੇ ਜਿਹੜਾ ਵਜਨ ਵਾਲਾ ਕੰਮ ਕਰ ਲਿਆ, ਉਹਦੇ ਨਾਲ ਜਿਹੜੇ ਟਾਂਕੇ ਲੱਗੇ ਤੇ ਉਹਨਾਂ ਪਰ ਆ ਗਈ ਤੀ ਜੀ ਸੋਜ, ਤੇ ਅੱਜ ਬਿਲਕੁਲ ਠੀਕ ਹੈ ਜੀ, ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ ਕਰਕੇ। ਕਹਿੰਦੇ ਦਵਾਈ ਨਹੀਂ ਉੱਥੇ ਕੰਮ ਕਰਦੀ ਜਿੰਨੀਆਂ ਅਰਦਾਸਾਂ ਕੰਮ ਆਉਂਦੀਆਂ, ਤੇ ਉਹ ਤੁਸੀਂ ਸਾਡੇ ਲਈ ਹਮੇਸ਼ਾ ਕਰਦੇ ਆ ਜੀ। ਸਾਨੂੰ ਉਮੀਦ ਆ ਤੁਸੀਂ ਇਦਾਂ ਹੀ ਸਾਡੇ ਲਈ ਅਰਦਾਸਾਂ ਕਰਦੇ ਰਹੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ। ਤੇ ਜਦੋਂ ਨਾ ਬੰਦੇ ਪਰ ਕੋਈ ਭੀੜ ਪੈਂਦੀ ਆ, ਮੁਸੀਬਤ ਬਣਦੀ ਆ, ਪੁੱਛ ਕੇ ਨਹੀਂ ਆਉਂਦੀ। ਹੁਣ ਜਿਵੇਂ ਚਰਨਜੀਤ ਕੱਲ੍ਹ ਹੈਗੀ ਤੀ ਇਹ ਦੌਂ ਚੁੱਕ ਗਈ, ਇਹਦੇ ਟਾਂਕੇ, ਤੁਹਾਨੂੰ ਪਤਾ, ਵੀਡੀਓ ਤੁਸੀਂ ਦੇਖੀ। ਅੱਜ ਮਾਤਾ ਹੋਈ ਹੋਈ ਹੈ ਜੀ ਸਾਡੀ ਬਿਮਾਰ। ਪਹਿਲਾਂ ਤਾਂ ਉਹਨੂੰ ਮੈਂ ਲੈ ਕੇ ਗਿਆ, ਬਸ ਕਾਹਲੀ ਇੰਨੀ ਕੁ ਤੀ ਜੀ, ਫੋਨ ਨਾ ਕੋਈ ਵੀਡੀਓ। ਇਹ ਕੰਮਾਂ ਦੇ ਵਿੱਚ ਤੁਹਾਨੂੰ ਪਤਾ ਹੈ ਵੀ ਜਦੋਂ ਬਜ਼ੁਰਗ ਤੜਫਦਾ ਹੋਵੇ ਬਿਮਾਰੀ ਦੇ ਵਿੱਚ, ਵੀਡੀਓ ਕਿੱਥੇ ਸੁੱਝਦੀ ਆ। ਮਾਤਾ ਸਾਡੀ ਹੋ ਗਈ ਤੀ ਕਾਫੀ ਢਿੱਲੀ ਤੇ ਫੋਨ ਮੇਰਾ ਰਹਿ ਗਿਆ ਘਰੇ। ਫੋਨ ਜਦੋਂ ਘਰ ਰਹਿ ਗਿਆ ਤੇ ਮੈਂ ਫਿਰ ਮਾਤਾ ਨੂੰ ਜਦੋਂ ਲੈ ਕੇ ਗਿਆ ਹਸਪੀਟਲ ਦੇ ਵਿੱਚ, ਉਹਦੇ ਹੋ ਰਿਹਾ ਤਾ ਜੀ ਕਾਫੀ ਦਰਦ। ਪਹਿਲਾਂ ਤਾਂ ਮੈਨੂੰ ਆਇਆ ਤਾਂ ਵੀ ਸ਼ਾਇਦ ਇਹ ਜਿਹੜਾ ਦਰਦ ਆ ਜੀ ਪਥਰੀ ਦਾ, ਮਾਤਾ ਦੇ ਵੀ ਪਥਰੀਆਂ ਜੀ, ਪਰ ਉਹ ਗੁਰਦੇ ਵਿੱਚ ਆ। ਪਰ ਜਿਹੜੀ ਅਸੀਂ ਪਹਿਲਾਂ ਸਕੈਨਾਂ ਕਰਾਈਆਂ, ਉਹ ਸਕੈਨਾਂ ਦੇ ਥਰੂ ਤਾਂ ਡਾਕਟਰ ਨੇ ਸਾਨੂੰ ਕਹਿ ਤਾ ਵੀ ਘਬਰਾਉਣ ਦੀ ਕੋਈ ਗੱਲਬਾਤ ਹੈ ਨਹੀਂ, ਵੀ ਜਿਹੜੀਆਂ ਪਥਰੀਆਂ ਉਹ ਖੁਰ ਗਈਆਂ ਜੀ, ਨਿਕਲ ਗਈਆਂ ਗੁਰਦੇ ਦੀਆਂ। ਦਵਾਈ ਖਾਂਦਿਆਂ ਨੂੰ ਵੀ ਕਾਫੀ ਟਾਈਮ ਹੋ ਗਿਆ ਤਾ। ਤੇ ਹੁਣ ਜਿਹੜਾ ਇਹ ਦਰਦ ਆ ਨਾ, ਪਹਿਲਾਂ ਤਾਂ ਜਦੋਂ ਟੀਕਾ ਹਸਪੀਟਲ 'ਚ ਲਵਾਇਆ ਅੱਜ ਮੈਂ ਜਾ ਕੇ, ਦਰਦ ਦਬਿਆ ਨਾ। ਫਿਰ ਮੈਨੂੰ ਸ਼ੀਸ਼ੋ ਪੰਜ ਪਈ, ਮੈਂ ਹੁਣ ਕਰਾਂ ਤਾਂ ਕਿਆ ਕਰਾਂ, ਕਿੱਧਰ ਨੂੰ ਲੈ ਕੇ ਜਾਵਾਂ। ਫਿਰ ਉਸ ਤੋਂ ਬਾਅਦ ਦੇ ਵਿੱਚ ਪ੍ਰਾਈਵੇਟ ਫਿਰ ਲੈ ਕੇ ਗਿਆ ਹਸਪੀਟਲ ਦੇ ਵਿੱਚ, ਉਹਨਾਂ ਨੇ ਟੀਕੇ ਔਰ ਗਲੂਕੋਸ ਲਾਇਆ ਤੇ ਮਾਤਾ ਦਾ ਜਿਹੜਾ ਦਰਦ ਆ ਉਹ ਬਿਠਾਇਆ। ਤੇ ਫਿਰ ਉਹਨਾਂ ਨੇ ਵੀ ਮੈਨੂੰ ਕਿਹਾ ਵੀ ਭਾਈ ਮਾਤਾ ਨੂੰ ਚੰਗੀ ਤਰ੍ਹਾਂ ਟ੍ਰੀਟਮੈਂਟ ਕਰਾਓ, ਇਹਦਾ ਵੀ ਚੱਕਰ ਕਿਆ ਹੈ ਨਾ। ਮੈਂ ਪੁੱਛਿਆ ਉਹਨਾਂ ਨੂੰ, ਉਹ ਕਹਿੰਦੇ ਵੀ ਸਾਨੂੰ, ਉਹ ਕਹਿੰਦੇ ਵੀ ਪਥਰੀ ਦਾ ਹੀ ਦਰਦ ਆ। ਤੇ ਹੁਣ ਮੈਂ ਮਾਤਾ ਨੂੰ ਪੁੱਛਿਆ ਵੀ ਮਾਤਾ ਦੇਖ, ਤੇਰਾ ਮਨ ਕਿਆ ਕਹਿੰਦਾ ਵੀ ਤੈਨੂੰ ਮੈਂ ਸਰਕਾਰੀ ਹਸਪੀਟਲ 'ਚ ਲੈ ਕੇ ਜਾਈਏ ਅਸੀਂ, ਜਾਂ ਜਿੱਥੇ ਤੇਰੇ ਮਾਤਾ ਦੇ ਸਾਡੇ ਆਪਰੇਸ਼ਨ ਹੋਏ ਤੇ ਬਸੀ ਬਾਵਾ ਨਰਸਿੰਗ ਹੋਮ, ਉੱਥੇ ਲੈ ਕੇ ਜਾਈਏ।
ਤੇ ਮਾਤਾ ਕਹਿੰਦੀ, ਪੁੱਤ ਜਿੱਦਾਂ ਤੁਹਾਨੂੰ ਠੀਕ ਲੱਗਦਾ, ਕਿਉਂਕਿ ਸਾਨੂੰ ਆਇਆ ਵੀ ਜਿਹੜਾ ਬਾਬਾ ਬੀਬੀ ਦੇ ਜਿੰਨੇ ਵੀ ਆਪਰੇਟ ਕੀਤੇ ਉਹਨੇ, ਜੋ ਵੀ ਆਪਰੇਸ਼ਨ ਕੀਤੇ, ਉਹ ਸਾਰਾ ਕੁਝ ਉਹਨਾਂ ਨੂੰ ਪਤਾ। ਤਾਂ ਕਰਕੇ ਮੈਂ ਮਾਤਾ ਨੂੰ ਕਿਹਾ ਵੀ ਤੈਨੂੰ ਐਂ ਕਰਦੇ, ਬਾਬੇ ਦੇ ਲੈ ਕੇ ਜਾਵਾਂਗੇ। ਤੇ ਕੱਲ੍ਹ ਨੂੰ ਮਾਤਾ ਨੂੰ ਲੈ ਕੇ ਜਾਣਾ ਸੀ ਬਾਬਾ ਨਰਸਿੰਗ ਹੋਮ ਫਤਿਹਗੜ੍ਹ ਸਾਹਿਬ ਬਸੀ। ਉਹ ਕਿਆ ਕਹਿੰਦੇ ਕਿਆ ਨਹੀਂ, ਉਹਨੂੰ ਸਾਰਾ ਕੁਝ ਦੱਸਾਂਗੇ ਵੀ ਇਦਾਂ ਦਾ ਕਰਕੇ ਅਸੀਂ ਦਵਾਈ ਖਾਧੀ ਸੀ, ਕਿਉਂਕਿ ਇਹ ਨੋਰਮਲ ਚੀਜ਼ਾਂ ਵੀ ਜਿੱਦਾਂ ਕਿ ਆਪਰੇਸ਼ਨ ਦਾ ਟ੍ਰੀਟਮੈਂਟ ਕਰਾਉਣਾ, ਉਹ ਅਸੀਂ ਸਾਰਾ ਮਾਤਾ ਦਾ ਬਾਵੇ ਤੋਂ ਹੀ ਕਰਵਾਇਆ। ਉਹਨਾਂ ਨੂੰ ਜ਼ਿਆਦਾ ਮਾਤਾ ਦੀ ਨੌਲੇਜ ਆ, ਮਾਤਾ ਬਾਰੇ ਪਤਾ ਉਹਨਾਂ ਨੂੰ। ਤੇ ਇੱਧਰ ਚਰਨਜੀਤ ਕੌਰ ਨਾਲ ਵੀ ਕਰਾਂਗੇ ਦੋ ਚਾਰ ਗੱਲਾਂ ਤੇ ਪੁੱਛਾਂਗੇ ਇਹਦਾ ਹਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਮਨਿੰਦਰ ਡੈਡੀ, ਉਹ ਮੰਮੀ ਬਿਮਾਰ ਸੀ, ਕਿਆ ਕਹਿੰਦੇ ਡਾਕਟਰ ਨੇ?
ਮੈਂ ਲੈ ਕੇ ਗਿਆ ਤਾਂ ਜੀ ਮਾਤਾ ਨੂੰ। ਪਹਿਲਾਂ ਸਤਿ ਸ੍ਰੀ ਅਕਾਲ ਸੁਣ ਲਓ ਜੀ। ਡਾਕਟਰ ਨੇ ਕਿਹਾ ਵੀ ਭਾਈ ਮਾਤਾ ਦੇ ਦਰਦ ਕਾਫੀ ਹੁੰਦਾ ਤਾਂ ਟੀਕੇ ਉਹਨਾਂ ਨੇ ਪਹਿਲਾਂ ਲਾਤੇ, ਟੀਕੇ ਲਾਉਣ ਤੋਂ ਬਾਅਦ ਕਹਿੰਦੇ ਵੀ ਦਬ ਜਾਣਗੇ। 10 ਕੁ ਮਿੰਟ ਬਾਅਦ ਫਿਰ ਮਾਤਾ ਦੇ ਇੱਕੋ ਲਖਤ ਉੱਠ ਖੜਿਆ ਦਰਦ। ਤੇ ਫਿਰ ਮੈਂ ਡਾਕਟਰ ਨੂੰ ਦੱਸਿਆ ਵੀ ਇਹ ਤਾਂ ਵੀ ਇੱਦਾਂ ਕਰਕੇ ਦਰਦ ਉੱਠਿਆ ਹੋਇਆ। ਉਹ ਕਹਿੰਦੇ ਵੀ ਤੁਸੀਂ ਐਂ ਕਰੋ ਵੀ ਕਿਸੇ ਪ੍ਰਾਈਵੇਟ ਹਸਪੀਟਲ ਦੇ ਵਿੱਚ, ਚੰਗੇ ਹਸਪੀਟਲ 'ਚ ਲੈ ਜਾਓ, ਵੀ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਹੈ। ਤੇ ਫਿਰ ਮੈਂ ਮਾਤਾ ਨੂੰ ਪੁੱਛਿਆ ਵੀ ਭਾਈ ਬੀਬੀ ਤੂੰ ਦੱਸ ਤੇਰਾ ਮਨ ਕਿੱਥੇ ਵੱਜਦਾ ਹੈ ਨਾ। ਫਿਰ ਮਾਤਾ ਕਹਿੰਦੀ ਵੀ ਜਿੱਥੇ ਮੈਂ ਮੇਰੇ ਆਪਰੇਸ਼ਨ ਤੁਸੀਂ ਕਰਵਾਏ ਤੇ ਵੀ ਤੁਸੀਂ ਉਹ ਡਾਕਟਰ ਕੋਲ ਮੈਨੂੰ ਲੈ ਜਾਓ, ਕਿਉਂਕਿ ਉਹਨਾਂ ਨੇ ਜਿੰਨੇ ਆਪਰੇਟ ਕੀਤੇ ਆ ਤੈਨੂੰ ਵੀ ਪਤਾ ਹੀ ਆ, ਵੀ ਉੱਥੇ ਲੈ ਜਾਂਦੇ ਆ। ਵੈਸੇ ਤਾਂ
ਇਹ ਗੱਲ ਮੇਰੇ ਕਹਿਣ ਦੀ ਨਹੀਂ ਬਣਦੀ। ਤੁਸੀਂ ਉਦਣ ਵਾਲੀ ਵੀਡੀਓ 'ਚ ਸ਼ਾਇਦ ਦੇਖਿਆ ਵੀ ਜਿੱਦਣ ਭੈਣ ਆਈ ਸੀ, ਸ਼ਾਇਦ ਅਸੀਂ ਵੀਡੀਓ ਕੱਟੀ ਵੀ ਹੋਵੇ ਜਾਂ ਬਣਾਈ ਨਾ ਹੋਵੇ। ਮੈਂ ਤਾਂ ਉਦਣ ਹੀ ਕਹਿਤਾ ਸੀ ਵੀ ਉੱਥੇ ਹੀ ਲੈ ਜਾਓ ਜਿੱਥੇ ਆਪਾਂ ਪਹਿਲਾਂ ਤੋਂ ਇਲਾਜ ਚੱਲ ਰਿਹਾ ਆਪਣਾ, ਠੀਕ ਹੈ ਨਾ? ਵੀ ਦੇਖੋ, ਜਿਹੜੇ ਬੰਦੇ ਦਾ ਮਨ ਟਿਕਿਆ ਹੁੰਦਾ ਨਾ, ਉੱਥੇ ਹੀ ਜਾਣਾ ਪਸੰਦ ਕਰਦਾ। ਵੀ ਜੇ ਸਾਨੂੰ ਕੋਈ ਢਿੱਲਾ ਮਿੱਸਾ ਹੁੰਦਾ, ਕਿਉਂਕਿ ਬੰਦੇ ਦੀ ਨਾ ਇੱਕ ਨਾ ਕਹਿੰਦੇ ਹੁੰਦੇ ਵੀ ਆਸ ਜੁੜੀ ਹੁੰਦੀ ਆ ਉਹ ਚੀਜ਼ ਨੂੰ। ਹੁਣ ਜਿੱਦਾਂ ਮੈਨੂੰ ਮੈਂ ਸਰਕਾਰੀ 'ਚ ਕਰਾਇਆ, ਦੇਖੋ ਮੈਨੂੰ ਪ੍ਰੋਬਲਮ ਸੀ, ਮੈਨੂੰ ਤਾਂ ਨਹੀਂ ਮੇਰਾ ਆਪਰੇਸ਼ਨ ਹੋ ਜਾਵੇ, ਜਿੱਥੋਂ ਮਰਜ਼ੀ ਉਹ ਠੀਕ ਹੋ ਜਾਵੇ, ਤੇ ਬਹੁਤ ਵਧੀਆ ਪਰਮਾਤਮਾ ਦੀ ਕਿਰਪਾ ਨਾਲ ਹੋਇਆ। ਬਸ ਥੋੜ੍ਹੀ ਜਿਹੀ ਮੇਰੀ ਅਣਗਹਿਲੀ ਰਹਿ ਗਈ, ਮੈਂ ਤੁਹਾਨੂੰ ਦੱਸਿਆ ਵੀ ਕਣਕ ਚੱਕ ਲਈ, ਉਹਦੇ ਕਰਕੇ ਮੇਰੇ ਸੋਜ ਆਈ ਹੈ ਬਹੁਤ, ਉਹਦੇ ਨਾਲ ਮੈਨੂੰ ਤਕਲੀਫ ਆ। ਮੈਨੂੰ ਕੋਈ ਡਾਕਟਰ ਵੱਲੋਂ ਕੋਈ ਤਕਲੀਫ ਨਹੀਂ ਹੈਗੀ। ਤੇ ਮੈਂ ਤਾਂ ਤੁਹਾਨੂੰ ਉਦੋਂ ਦੀ ਕਹਿੰਦੀ, ਅੱਜ ਤੋਂ ਤੁਸੀਂ ਸੱਚੀ ਗੱਲ ਦੱਸੋ ਵੀਡੀਓ 'ਚ ਵੀ ਕਿੰਨੇ ਦਿਨ ਹੋ ਗਏ ਜਿੱਦਣ ਦਾ, ਮਤਲਬ ਮੇਰੇ ਤੋਂ ਪਹਿਲਾਂ ਉਹਦਾ ਦਰਦ ਹੁੰਦਾ ਉਹਨਾਂ ਦੇ ਐਂ ਕਹੀ ਜਾਵੇ ਗੁਰਦੇ ਵਿੱਚ ਆ, ਵੀ ਉਹਦਾ ਆਪਰੇਸ਼ਨ ਦੀ ਲੋੜ ਨਹੀਂ ਹੁੰਦੀ। ਮੈਂ ਉਦਣ ਦੀ ਇਹਨਾਂ ਨੂੰ ਕਹਿ ਰਹੀ ਹਾਂ ਵੀ ਮਨਿੰਦਰ ਡੈਡੀ, ਤੁਸੀਂ ਸਾਰੇ ਪਾਸੇ ਘੁੰਮ ਕੇ ਉਹ ਤਾਂ ਪੈਸੇ ਖਰਾਬ ਨੇ, ਦੂਜਾ ਆਪਣੀ ਸਿਹਤ ਨਾਲ ਖਿਲਵਾੜ ਆ। ਅਸੀਂ ਦਵਾਈਆਂ ਖਾਈ ਜਾਣੀਆਂ, ਸਾਨੂੰ ਅਸਰ ਹੋਣਾ ਨਹੀਂ। ਨਾਲੇ ਸਾਡਾ ਸਭ ਤੋਂ ਪਹਿਲਾਂ ਤਾਂ ਮਨ ਟਿਕਣਾ ਚਾਹੀਦਾ, ਜਿਹਦੇ ਵਿੱਚ ਸਾਡਾ ਮਨ ਹੀ ਨਹੀਂ, ਉਹਦੇ ਵਿੱਚ ਫਾਇਦਾ ਕੋਈ ਨਹੀਂ ਹੈ।
ਤੇਰੀ ਗੱਲ ਮੈਂ ਮੰਨ ਗਿਆ, ਮੇਰੀ ਇੱਕ ਗੱਲ ਦਾ ਜਵਾਬ ਦੇ ਦੇ। ਹੁਣ ਜਦੋਂ ਆਪਾਂ ਨੇ ਸਕੈਨ ਕਰਾ ਲਈ, ਉਹ ਸਕੈਨ ਦੇ ਵਿੱਚ ਕੁਝ ਵੀ ਨਹੀਂ ਆ ਰਿਹਾ। ਹੁਣ ਜਿਹੜਾ ਦਰਦ ਆ ਮਾਤਾ ਦੇ ਇੱਥੇ ਆ, ਇੱਥੇ ਆਹ ਚੀਜ਼ਾਂ 'ਚ, ਇੱਥੇ ਵੱਖੀ 'ਚ, ਉਹ ਦਰਦ ਕਾਹਦਾ ਕਾਹਦਾ ਨਹੀਂ, ਹੁਣ ਕੁਝ ਵੀ ਨਹੀਂ ਸਮਝ ਆਉਂਦੀ।
ਮੈਂ ਤੁਹਾਨੂੰ ਉਹੀ ਤਾਂ ਉਹ ਟੀਕਾ ਲਾ ਕੇ ਨਾ ਫੇਰ ਟਿਕਦੀ, ਤੁਸੀਂ ਫੇਰ ਉਹੀ ਗੱਲ ਕਰਨ ਲੱਗ ਗਏ।
ਜਿਹੜਾ ਜਿੱਥੇ ਜਾਣਾ ਉਹ ਵੀ ਤਾਂ ਡਾਕਟਰ ਆ ਨਾ।
ਹਾਂ।
ਡਾਕਟਰ ਆ। ਹੁਣ ਮੈਨੂੰ ਹੁਣ ਚਾਹੇ ਜਿਹਨੇ ਮੇਰਾ ਆਪਰੇਸ਼ਨ ਕਰਿਆ, ਮੈਂ ਉਹਦੇ ਪਰ ਜ਼ਿਆਦਾ ਵਿਸ਼ਵਾਸ ਕਰੂੰ। ਜੇ ਮੈਨੂੰ ਤੀਆ ਬੰਦਾ ਕਹੀ ਜਾਵੇ ਇੱਥੇ ਆਇਆ ਆਇਆ, ਉਹ ਤਾਂ ਮੈਨੂੰ ਐ ਹੋ ਜਾਣਾ ਵੀ ਹਾਂ, ਇਹ ਤਾਂ ਮੈਨੂੰ ਕੁਛ ਹੋਰ ਹੀ ਕਹੀ ਜਾਂਦਾ। ਜਦ ਮੈਂ ਠੀਕ ਆ, ਮੇਰਾ ਮਨ ਉੱਥੇ ਹੀ ਟਿਕੂਗਾ। ਉਹ ਸਮਝਾਊਗਾ ਮੰਮੀ ਨੂੰ, ਜੇ ਕੋਈ ਹੋਰ ਪ੍ਰੋਬਲਮ ਹੋਊਗਾ ਤਾਂ ਉਹਦੀ ਦਵਾਈ ਦਊਗਾ। ਠੀਕ ਹੈ ਨਾ? ਵੀ ਤੁਸੀਂ ਇੱਕ ਵਾਰੀ ਉੱਥੇ ਤਾਂ ਲੈ ਕੇ ਜਾਓ ਪਹਿਲਾਂ, ਫੇਰ ਹੋਰ ਪਾਸੇ ਘੁਮਾਉਣ ਦਾ ਫਾਇਦਾ।
ਮੈਂ ਮੰਨਦਾ ਤੇਰੀ ਗੱਲ, ਤੇਰੀ ਸਾਰੀ ਗੱਲ ਨਾਲ ਮੈਂ ਐਗਰੀ ਹਾਂ। ਹੁਣ ਜਦੋਂ ਆਪਾਂ ਨੇ ਪ੍ਰਾਈਵੇਟ ਕਿਸੇ ਡਾਕਟਰ ਨੂੰ ਦਿਖਾਇਆ, ਉਹਨਾਂ ਨੇ ਮੈਨੂੰ ਦੱਸਿਆ ਸਾਰੀ ਗੱਲ, ਠੀਕ ਆ, ਵੀ ਤੁਸੀਂ ਘਬਰਾਓ ਨਾ, ਕੁਝ ਵੀ ਨਹੀਂ ਹੈ, ਠੀਕ ਆ, ਨੋਰਮਲ ਆ ਰਿਪੋਰਟਾਂ। ਹੁਣ ਜਦ ਮਾਤਾ ਕਹਿੰਦੀ ਵੀ ਮੈਨੂੰ ਆਰਾਮ ਨਹੀਂ ਹੈਗਾ, ਫਿਰ ਹੁਣ ਆਖਰ ਨੂੰ ਮਾਤਾ ਨੂੰ ਸੀ ਵੀ ਚੱਲ ਤੈਨੂੰ ਜੇ ਨਹੀਂ ਲੱਗਦਾ ਵੀ ਤੇਰਾ ਭਾਈ ਜਿੱਥੇ, ਕਿਉਂਕਿ ਉਹ ਡਾਕਟਰ ਨੂੰ ਸਾਰਾ ਪਤਾ ਮਾਤਾ ਬਾਰੇ, ਜਿੰਨੇ ਵੀ ਤੈਨੂੰ ਕੋਈ ਪਤਾ, ਤੂੰ ਵੀ ਨਾਲੇ ਦੀ। ਜਦ ਆਪਾਂ ਨੇ ਮਾਤਾ ਦੇ ਆਪਰੇਸ਼ਨ ਕਰਾਏ ਤਾਂ ਉੱਥੋਂ ਹੀ ਕਰਾਏ ਆ। ਮੈਂ ਤਾਂ ਕਿਹਾ ਤਾਂ ਵੀ ਤੈਨੂੰ ਸਰਕਾਰੀ ਹਸਪੀਟਲ ਦਿਖਾ ਦਿੰਦੇ ਆ, ਉਹ ਤਾਂ ਮੈਨੂੰ ਮਾਤਾ ਤਾਂ ਕਹਿੰਦੀ ਵੀ ਪੁੱਤ ਜਿੱਥੇ ਮਰਜ਼ੀ ਦਿਖਾ ਦਿਓ, ਮੈਨੂੰ ਆਰਾਮ ਆਉਣਾ ਚਾਹੀਦਾ।
ਇਹ ਤਾਂ ਹੈ ਵੀ ਹੋ ਸਕਦਾ।
ਮਾਤਾ ਨਹੀਂ ਕਹਿੰਦੀ ਹੈਗੀ।
ਮੈਂ ਤੁਹਾਨੂੰ ਦੱਸਾਂ, ਮੇਰੇ ਜਿਵੇਂ ਹੁਣ ਪੱਥਰੀਆਂ ਨਿਕਲੀਆਂ ਨੇ, ਮੈਨੂੰ ਨਾ ਜਿੱਦਣ ਮੇਰਾ ਆਪਰੇਸ਼ਨ ਹੋਇਆ, ਤੁਸੀਂ ਮੈਨੂੰ ਪਾਸਾ ਵੀ ਨਹੀਂ ਲੇਟ ਦਿੰਦੇ, ਕਿਉਂਕਿ ਉਸ ਟਾਈਮ ਮੇਰੇ ਦਰਦ ਐਵੇਂ ਬੱਖੀਆਂ 'ਚ ਨੂੰ ਘੁੰਮਦਾ ਸੀ। ਉਹਦੇ ਘਰ ਆ ਕੇ ਵੀ 15 ਦਿਨ ਘੁੰਮੀ ਗਏ। ਫਿਰ ਡਾਕਟਰ ਨੇ ਮੈਨੂੰ ਕਿਹਾ ਵੀ ਜਿਹੜੀ ਚੀਜ਼ ਨਿਕਲਦੀ ਹੈ ਇੱਕ ਵਾਰੀ ਜਗ੍ਹਾ ਤੋਂ ਖਾਲੀ ਹੁੰਦੀ ਆ, ਉੱਥੇ ਕਮਜ਼ੋਰੀ ਕਰਕੇ ਦਰਦ ਘੁੰਮਦਾ।
ਮੈਂ ਮੰਨ ਜਾਂਦਾ।
ਹੁਣ ਮੈਨੂੰ ਤਾਂ ਐਂ ਲੱਗਦਾ ਵੀ ਜਿੱਦਾਂ ਉਹ ਕਹਿੰਦੇ ਮੇਰੇ, ਤੁਸੀਂ ਕਹਿੰਦੇ ਪਥਰੀਆਂ ਨਿਕਲੀਆਂ ਨੇ, ਵੀ ਕਿਆ ਪਤਾ ਉਹਦਾ ਵੀ ਚੱਕਰ ਹੋ ਸਕਦਾ।
ਮੰਨ ਗਿਆ, ਪਰ ਚਰਨਜੀਤ ਇਹ ਸੋਚ ਕੇ ਚੱਲ, ਤੇਰੀ ਤਾਂ ਉਹ ਅੰਦਰ ਦੇ ਪਾਰਟ ਐਡਾ ਨਿਕਲਿਆ, ਉਹ ਤਾਂ ਤੈਨੂੰ ਖਾਲੀ ਲੱਗਣਾ ਹੀ ਲੱਗਣਾ। ਹੁਣ ਜਿਹੜੀਆਂ ਪਥਰੀਆਂ ਉਹ ਕਿਹੜੇ ਕੋਈ ਖਾਲੀ ਥਾਵਾਂ ਭਰੀਆਂ ਹੁੰਦੀਆਂ ਨੇ, ਉਹ ਤਾਂ ਪਈਆਂ ਹੁੰਦੀਆਂ।
ਪਈਆਂ ਤਾਂ ਹੁੰਦੀਆਂ ਨੇ, ਚਲੋ ਅੰਦਰ ਤੋਂ ਚੀਜ਼ ਤਾਂ ਆਉਣੀ ਆ ਹਿੱਲ ਕੇ।
ਮੈਂ ਮੰਨ ਗਿਆ ਅੰਦਰ ਤੇ ਹਿੱਲ ਕੇ ਆਉਣੀ ਆ ਚੀਜ਼, ਪਰ ਉਹ ਜੇ ਆਪਾਂ ਕਹੀਏ ਕੋਈ ਸਰੀਰ ਦਾ ਪਾਰਟ ਆ ਜਾਂ ਕੋਈ ਸਰੀਰ ਦੀ ਕੋਈ ਚੀਜ਼ ਲੱਗੀ ਹੋਈ ਆ, ਉਹ ਤਾਂ ਨਹੀਂ ਹੈ।
ਫਿਰ ਉਹਨੂੰ ਤਾਂ ਹੁਣ ਡਾਕਟਰ ਕੋਲੇ ਹੱਲ ਹੋਣਾ।
ਮੈਂ ਉਹੀ ਪੁੱਛਣਾ, ਉਹ ਤਾਂ ਦੇਖੋ ਹੁਣ ਡਾਕਟਰ ਨੇ ਹੀ ਹੱਲ ਕਰਨਾ, ਗੱਲਾਂ ਨਾਲ ਤਾਂ ਕੁਝ ਵੀ ਨਹੀਂ ਹੋਣਾ ਇੱਥੇ।
ਆਹ ਦੇ ਦਿਓ ਇਹਨੂੰ।
ਮੈਂ ਗੱਲਾਂ ਕਰੀ ਜਾਵਾਂ, ਉਹ ਕੋਈ ਫਾਇਦਾ ਨਹੀਂ ਰਹਿਣਾ। ਤੇ ਮਾਤਾ, ਮੈਂ ਹੁਣ ਵੀ ਕਿਹਾ ਤਾਂ ਮਾਤਾ ਨੂੰ ਤਾਂ ਵੀ ਚੱਲ ਤੈਨੂੰ ਲੈ ਕੇ ਚੱਲਦਾ।
ਹੁਣ ਤੇ ਵੀ ਬਹੁਤ ਟਾਈਮ ਆ।
ਮੈਂ ਕਹਿ ਲਿਆ ਤਾਂ ਉਹ ਕਹਿੰਦੀ ਪੁੱਤ, ਉਹ ਕਹਿੰਦੀ ਪੁੱਤ ਮੇਰੇ ਅੱਜ ਵੀ ਟੀਕੇ ਕਾਫੀ ਲੱਗ ਲਏ, ਗਲੂਕੋਜ਼ ਵੀ ਲੱਗ ਲਏ, ਵੀ ਤੂੰ ਹੁਣ ਰਹਿਣ ਦੇ, ਸਵੇਰੇ ਲੈ ਕੇ ਜਾ ਮੈਨੂੰ।
8 ਵਜੇ ਤੱਕ ਬਹਿੰਦੇ ਨੇ ਉਹ। ਹਾਂ,
ਠੀਕ ਹੈ ਨਾ? ਤੇ ਭੈਣ ਨੂੰ ਵੀ ਐਂ ਮੈਂ ਫੋਨ ਕਰਿਆ ਤਾਂ ਵੀ ਤੂੰ ਟਾਈਮ ਕੱਢ ਕੇ ਦੇਖ ਆ। ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਵੀ ਮੈਂ ਕਿਉਂਕਿ ਸ਼ਾਮ ਨੂੰ ਉਹਨਾਂ ਦੇ ਵੀ ਤਾਂ ਘਰ ਦੇ ਕੰਮ ਹੁੰਦੇ ਆ ਭੈਣ ਦੇ ਵੀ।
ਉਹ ਚਲ ਉੱਥੇ ਕੱਲ ਨੂੰ ਤਾਂ ਇੰਨੀ ਤਾਂ ਕੋਈ ਲੋੜ ਨਹੀਂ ਹੈਗੀ ਕਿਸੇ ਦੀ ਮਨਿੰਦਰ ਡੈਡੀ। ਉਹ ਕਿਹੜਾ ਕੋਈ ਉਹ ਆ ਵੀ ਮੰਨ ਕੇ ਪੜਦੇ ਦੀ ਗੱਲ ਆ, ਜੇ ਪੜਦੇ ਵਾਲੀ ਹੋਵੇ ਫਿਰ ਤਾਂ ਬੰਦਾ ਜਾਵੇ ਵੀ।
ਯਾਰ
ਉਹ ਤਾਂ ਦੇਖੋ ਹੁਣ ਤੂੰ ਮੇਰੇ ਨਿਆਣੇ ਕਰਕੇ ਆਇਆ, ਤੁਸੀਂ ਇਕੱਲੇ ਵੀ ਲਿਜਾ ਸਕਦੇ। ਤੁਸੀਂ ਤਾਂ ਉਹਨੂੰ ਰਿਪੋਰਟ ਦਿਖਾਉਣੀ, ਉਹਨੇ ਕੁਝ ਨਹੀਂ ਕਰਨਾ।
ਤੂੰ ਛੱਡ ਵੀ ਤਾਂ
ਬਹੁਤ ਸਿਆਣਾ ਡਾਕਟਰ ਆ। ਮੈਂ ਤੁਹਾਡੀ ਗੱਲ ਮੰਨ ਗਈ ਜਿਹੜੀ ਗੱਲ ਤੁਸੀਂ ਕਹਿਣਾ ਚਾਹੁੰਦੇ ਆ, ਪਰ ਡਾਕਟਰ ਨੇ ਤੁਹਾਨੂੰ ਐਂ ਦੱਸ ਦੇਣਾ ਰਿਪੋਰਟ ਦੇਖ ਕੇ। ਠੀਕ ਆ ਨਾ?
ਮੈਂ ਮੰਨ ਗਿਆ।
ਹਾਂ।
ਹੁਣ ਮੰਨ ਲਾ ਡਾਕਟਰ ਨੇ ਮੈਨੂੰ ਕੋਈ ਸਲਾਹ ਦੇ ਦਿੱਤੀ ਜਾਂ ਆਹ ਕਰ ਲਓ, ਮੈਂ ਹੁਣ ਉੱਥੇ ਇਕੱਲਾ ਤਾਂ ਬੈਠ ਕੇ ਸੋਚਣ ਤੇ ਰਿਹਾ, ਬੀਬੀ ਨੂੰ ਤਾਂ ਕੁਝ ਵੀ ਵਿਚਾਰੀ ਨੂੰ ਪਤਾ ਲੱਗਣਾ।
ਹੂੰ। ਉੱਥੇ ਨਹੀਂ, ਨਹੀਂ, ਉੱਥੇ ਮੈਂ ਤੁਹਾਨੂੰ ਦੱਸਦੀ ਆ ਜੀ, ਸ਼ਾਇਦ ਜਿਹੜੇ ਸਾਡੀ ਵੀਡੀਓ ਦੇਖਦੇ ਆ ਬਹੁਤ ਜਾਣਦੇ ਵੀ ਨੇ, ਬਾਵਾ ਨਰਸਿੰਗ ਹੋਮ ਬਸੀ ਆ ਇਹ। ਇਹ ਕਾਹਦੇ ਸਾਹਮਣੇ ਕਿਆ ਮੂਹਰੇ ਉਹ?
ਉਹ ਕਿਲਾ ਜਾ ਇੱਕ ITI, ITI.
ਨਹੀਂ, ITI ਦੇ ਕੋਲ ਆ ਸਾਹਮਣੇ ਪ੍ਰਾਈਵੇਟ ਹਸਪੀਟਲ। ਉੱਥੇ ਤਾਂ ਮਨਿੰਦਰ ਡੈਡੀ, ਆਪਾਂ ਨੂੰ ਵੀ ਜਾਣ ਦੀ ਲੋੜ ਨਹੀਂ। ਜਿੱਦਾਂ ਹੁਣ ਮੰਮੀ ਦੇ ਆਪਰੇਸ਼ਨ ਹੋਏ ਸੀ ਪਹਿਲਾਂ, ਮੰਮੀ ਨੂੰ ਕਿਉਂਕਿ 6-6 ਮਹੀਨੇ ਲੱਗ ਜਾਂਦੇ ਆਪਰੇਸ਼ਨ ਸੈੱਟ ਬੈਠਣ ਨੂੰ। ਮੰਮੀ ਨੂੰ ਨਾ ਇਦਾਂ ਹੀ ਹੋ ਗਿਆ ਜੇ ਆਪਰੇਸ਼ਨ ਹੋਇਆ ਸੀ, ਮੰਮੀ ਕਹਿੰਦੀ ਮੇਰਾ ਆਪਰੇਸ਼ਨ ਸੈੱਟ ਨਹੀਂ, ਕਿਉਂਕਿ ਉਹਨਾਂ ਨੇ ਸਾਨੂੰ ਦੱਸਿਆ ਵੀ 6 ਮਹੀਨੇ ਲੱਗ ਜਾਂਦੇ ਆ, ਕੋਈ ਵੀ ਆਪਰੇਸ਼ਨ ਕਰ ਲਓ, ਬੰਦਾ ਹੌਲੀ ਹੌਲੀ ਉਹ ਕੰਡੀਸ਼ਨ 'ਚ ਆ ਕੇ ਖੜਦਾ ਹਨਾ, ਕਮਜ਼ੋਰੀਆਂ ਪੈ ਜਾਂਦੀਆਂ ਨੇ।
ਬਿਲਕੁਲ, ਕਮਜ਼ੋਰੀਆਂ ਪੈ ਜਾਂਦੀਆਂ, ਨਾਲੇ ਉਮਰ ਬਹੁਤ ਹੀ।
ਤੇ ਮੰਮੀ ਨੂੰ ਚਲੋ ਹੋ ਜਾਂਦਾ ਸਿਆਣੇ ਨੂੰ, ਮੈਨੂੰ ਵੀ ਵਹਿਮ ਹੋ ਸਕਦਾ ਜੇ ਮੇਰਾ ਸਰੀਰ ਨਹੀਂ ਸੈੱਟ ਹੋਣਾ। ਮੈਨੂੰ ਵੀ ਪਹਿਲਾਂ ਪਹਿਲਾਂ ਐਂ ਲੱਗਿਆ ਨਾ, ਹਾਏ ਮੇਰੇ ਸਰੀਰ 'ਚੋਂ ਪਤਾ ਨਹੀਂ ਕੁਛ ਨਿਕਲਿਆ, ਪਤਾ ਨਹੀਂ ਮੇਰਾ ਸਰੀਰ ਦੁਖਦਾ ਇੰਨਾ, ਤਾਂ ਕਰਕੇ। ਤੇ ਉਹਨਾਂ ਨੇ ਫਿਰ ਵੀ ਨਹੀਂ ਸਾਨੂੰ ਅੰਦਰ ਲੈ ਕੇ ਜਾਣਾ। ਅੰਦਰ ਤਾਂ ਉਹਨਾਂ ਨੇ ਕੁੜੀਆਂ ਜਿਹੜੀਆਂ ਰੱਖੀਆਂ ਹੁੰਦੀਆਂ ਨੇ, ਉਹਨਾਂ ਨੇ ਹੀ ਸਾਰੀ ਉਹ ਤੁਹਾਨੂੰ ਅੰਦਰ ਗੱਲ ਦੱਸਣੀ। ਉਹਨਾਂ ਦਾ ਸਿਰਫ ਜਿੱਥੇ ਤੁਹਾਨੂੰ ਹੁਣ ਦੇਖਣਾ ਮੰਮੀ ਦੀ ਰਿਪੋਰਟਾਂ, ਉੱਥੇ ਤੁਹਾਨੂੰ ਕੋਲ ਬਿਠਾ ਲੈਣਾ, ਮੰਮੀ ਨੂੰ ਬਿਠਾ ਲੈਣਾ, ਨਾਲੇ ਮੰਮੀ ਨੂੰ ਉਹ ਤਰੀਕੇ ਨਾਲ ਸਮਝਾਉਣਾ। ਮੰਮੀ ਨੇ ਇੱਕ ਵਾਰੀ ਜੇ ਕਹਿ ਦੇਣਾ, ਮੁੜ ਕੇ ਕੋਈ ਗੱਲ ਨਹੀਂ ਕਰਨੀ। ਇੰਨਾ ਵਧੀਆ ਨਾਈਸ ਡਾਕਟਰ ਆ, ਬਹੁਤ ਵਧੀਆ ਉਹਨਾਂ ਦੀ ਸੋਚ ਆ ਤੇ ਬਹੁਤ ਵਧੀਆ ਉਹ ਕੰਮ ਕਰਦੇ ਨੇ। ਸਾਨੂੰ ਤਾਂ ਭਾਈ ਅੱਜ ਤੱਕ ਕੋਈ ਵੀ ਤਕਲੀਫ ਨਹੀਂ ਹੈਗੀ ਜਿਹੜਾ ਅਸੀਂ ਉਹਨਾਂ ਤੋਂ ਆਪਰੇਸ਼ਨ ਕਰਾਇਆ।
ਮੈਂ ਤੈਨੂੰ ਇਹ ਤਾਂ ਨਹੀਂ ਕਹਿੰਦਾ ਵੀ ਡਾਕਟਰ ਮਾੜਾ, ਪਰ ਮੇਰੀ ਗੱਲ ਨਹੀਂ ਸਮਝੀ। ਜੇ ਮੰਨ ਲਾ, ਰੱਬ ਨਾ ਕਰੇ, ਦੇਖੋ ਨਾ ਵੀ ਸਾਰਾ ਕੁਝ ਠੀਕ ਹੋਵੇ, ਮੰਨ ਲਾ ਵੀ ਉਹਨਾਂ ਨੇ ਮੈਨੂੰ ਕਹਿ ਦਿੱਤਾ ਵੀ ਭਾਈ ਤੁਹਾਨੂੰ ਮਾਤਾ ਨੂੰ ਹੁਣੇ ਐਡਮਿਟ ਕਰਾਉਣਾ ਪੈਣਾ, ਮੈਂ ਤਾਂ ਉੱਥੇ ਸੋਚੂਗਾ ਬੈਠ ਕੇ ਮੈਂ ਕਿਆ ਕਰਾਂ।
ਉਹ ਤਾਂ ਤੁਹਾਡੀ ਗੱਲ ਮੈਂ ਮੰਨ ਗਈ ਸਾਰੀ। ਹਾਂ। ਹੂੰ।
ਜਦੋਂ ਹੁਣ ਮੇਰੇ ਨਾਲ ਮੰਨ ਲਾ ਤੂੰ ਆ ਚਾਹੇ, ਜਾਂ ਮੇਰੇ ਨਾਲ ਭੈਣ ਆ, ਜਾਂ ਮੰਨ ਲਾ ਬਿੱਟੂ ਆ, ਜਾਂ ਮੇਰੇ ਨਾਲ ਕੋਈ ਵੀ ਲਾ ਲਾ, ਅਸੀਂ ਦੋਹਾਂ ਨੇ ਸਲਾਹ ਕਰ ਲੈਣੀ, ਦੋਹਾਂ ਦੀ ਸਲਾਹ ਸਾਡੀ ਇੱਕ ਹੋਊਗੀ ਵੀ ਹਾਂ ਯਾਰ ਵੀ ਇੱਦਾਂ ਇੱਦਾਂ ਕਰਕੇ ਗੱਲ ਤੇਰੀ ਠੀਕ ਆ, ਵੀ ਆਪਾਂ ਐਂ ਕਰ ਲੈਂਦੇ ਆ।
ਹੂੰ। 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 ਹੂੰ।
ਹੁਣ ਉੱਥੇ ਬੈਠ ਕੇ ਮੈਂ ਕਿਆ ਕਰੂੰਗਾ, ਮੈਂ ਕਿਹਨੂੰ ਪੁੱਛੂੰਗਾ?
ਉਹ ਚੱਲ ਐਂ ਤਾਂ ਬੰਦੇ ਫੋਨ ਤੇ ਬਾਤ।
ਬੜੇ ਬੜੇ ਜਿਹੜੇ ਮਸਲੇ ਹੁੰਦੇ ਆ ਨਾ, ਉਹ ਜੇ ਨਾ ਬੰਦਾ ਬੈਠ ਕੇ ਗੱਲ ਕਰੇ ਵੀ ਹਾਂ ਵੀ ਭਾਈ ਇੱਦਾਂ ਇੱਦਾਂ ਕਰਕੇ ਸਾਨੂੰ ਡਾਕਟਰ ਨੇ ਦੱਸਿਆ, ਉਹ ਕਹਿੰਦੇ ਵੀ ਇੱਕ ਦੋ ਦਿਨ ਵਾਸਤੇ ਰੱਖਣਾ, ਵੀ ਦੱਸੋ ਕਿਆ ਕਰੀਏ ਆਪਾਂ, ਇੱਕ ਆਪਾਂ ਗੱਲ ਕਰਦੇ ਕਿਆ ਕਰੀਏ।
ਹੂੰ।
ਜੇ ਮੰਨ ਲਾ ਭੈਣ ਹੋਊਗੀ ਨਾਲ, ਜੇ ਕਹੂਗੀ ਵੀ ਆਪਾਂ ਐਂ ਕਰਦੇ ਪਹਿਲਾਂ ਡਾਕਟਰ ਨੂੰ ਪੁੱਛ ਲੈਂਦੇ ਆ ਵੀ ਮੰਨ ਲਓ ਤੁਸੀਂ 2 ਦਿਨ ਰੱਖਣ ਦੀ ਗੱਲ ਕਰਦੇ, ਅਸੀਂ ਆ ਜੇ ਕਰੂੰਗੇ ਜੀ, ਅਸੀਂ ਰਹਿੰਦੇ ਨਹੀਂ, ਹੋ ਜਾਂਦੀ ਹੈ ਨਾ ਗੱਲ।
ਉਹ ਤਾਂ ਚੱਲ ਫੋਨ ਤੇ ਵੀ ਹੋਇਆ, ਤੂੰ ਇੰਨੀਆਂ ਲੰਬੀਆਂ ਨਾ ਸੋਚ ਕੇ ਚੱਲ ਹਜੇ। ਦੇਖ ਹੁਣ ਕਿਸੇ ਕੋਲ ਟਾਈਮ ਹੋਵੇ ਨਾ ਹੋਵੇ, ਠੀਕ ਹੈ ਨਾ, ਤੁਸੀਂ ਕੱਲ ਨੂੰ ਲਿਜਾ ਕੇ ਦਿਖਾਉਣ ਦੀ ਗੱਲ ਕਰੋ।
ਪਰ ਮੈਂ ਤੁਹਾਨੂੰ ਦੱਸਦਾ, ਭੈਣ ਨੂੰ ਮੈਂ ਕਹਿ ਲਿਆ, ਉਹ ਕਹਿੰਦੀ ਮੈਂ ਸਵੇਰੇ ਤੇਰੇ ਕੋਲ ਪਹੁੰਚੀ ਲੈ ਵੀ ਮੈਂ ਤੇਰੇ ਨਾਲ ਜਾਊਂਗੀ।
ਬਸ ਫਿਰ ਠੀਕ ਹੈ, ਜੇ ਤਾਂ ਆ ਜਾਣਗੇ ਸਭ ਤੋਂ ਵਧੀਆ।
ਮੈਂ ਤਾਂ ਹੀ ਉਹਨੂੰ ਫੋਨ ਕਰਕੇ ਬੁਲਾਇਆ। ਉਹ ਕਹਿੰਦੀ ਪਰਵਾਹ ਨਾ ਕਰ, ਕੋਈ ਗੱਲ ਨਹੀਂ, ਮੈਂ ਆ ਜਾਣਾ।
ਬਸ ਉਹ ਤਾਂ ਗੱਲ ਠੀਕ ਆ।
ਉਹ ਕਹਿੰਦੀ ਵੀ ਚਰਨਜੀਤ ਨੂੰ ਵੀ ਲੈ ਜਾਂਦੇ, ਇਹ ਨਹੀਂ ਦੀ ਗੱਲ, ਉਹ ਕਿੱਥੇ ਫਿਰੂਗੀ ਤਾਂ ਪਹਿਲਾਂ ਹੀ ਕਹਿੰਦੀ ਇੱਕਣਾ ਜਵਾਕ ਕਰਕੇ ਵੀ ਇੱਥੇ ਧੁੱਪਾਂ 'ਚ।
ਇੱਕ ਮੇਰੀ ਸੋਚ ਦਾ ਚੱਕਰ ਆ, ਇਹਨੂੰ ਨੀ ਨਾ ਚੱਕ ਹੁੰਦਾ ਹੈਗਾ, ਇੱਕ ਇਹ ਨੀ ਟਿਕਦਾ ਹੈਗਾ ਬਾਹਰ। ਆ ਦੇਖ ਹੁਣ ਕਹਿੰਦਾ ਮੈਨੂੰ ਦੇ ਦੇ।
ਇੱਕ ਹੋਰ ਵੀ ਗੱਲ ਆ, ਜੇ ਮੰਨ ਲਓ ਚਰਨਜੀਤ ਵੀ ਹੋਊਗੀ, ਮੰਨ ਲਓ ਉੱਥੇ ਡਾਕਟਰ ਨੇ ਗੱਲ ਕਰਨੀ, ਬੀਬੀ ਨੇ ਮੈਨੂੰ ਤਾਂ ਗੱਲ ਨਹੀਂ ਕਰਨੀ, ਉਹਨੂੰ ਪਤਾ ਵੀ ਖਬਰੇ ਮਹਾਂਸੀ ਨੇ ਮੇਰੀ ਕੋਈ ਗੱਲ ਲੁਕਾਉਂਦੀ, ਉਹਨੇ ਫਿਰ ਵੀ ਇਹਨੂੰ ਪੁੱਛਣਾ ਵੀ ਚਰਨਜੀਤ ਡਾਕਟਰ ਨੇ ਸੱਚੀ ਦੱਸ ਕਿਆ ਕਿਹਾ।
ਹਾਂਜੀ। ਹੂੰ। ਉਹ ਤਾਂ ਚੱਲ ਹੁਣ ਦੇਖ ਮੇਰੀ ਗੱਲ ਸੁਣ ਲਓ। ਹਾਂ।
ਔਰ ਪਤਾ ਕਿਆ, ਮੈਨੂੰ ਇਹ ਹੁੰਦਾ ਵੀ ਜਦ ਨਾ ਕੋਈ ਘਾਬਰਨ ਵਾਲੀ ਗੱਲ ਹੋਵੇ, ਮੈਂ ਛੇਤੀ ਛੇਤੀ ਦੱਸਦਾ ਨਹੀਂ। ਜਿੱਦਾਂ ਕਿ ਚਰਨਜੀਤ ਦਾ ਆਪਰੇਸ਼ਨ ਹੋਇਆ ਤਾਂ, ਜਦੋਂ ਚਰਨਜੀਤ ਦਾ ਆਪਰੇਸ਼ਨ ਹੋਇਆ, ਡਾਕਟਰ ਮੈਨੂੰ ਕਹਿੰਦਾ ਵੀ ਜਿਹੜੇ ਇਹਦੇ ਹਾਲਾਤ ਤੇ ਨਾ, ਜਦੋਂ ਅਸੀਂ ਪਿੱਤਾ ਕੱਢਿਆ, ਵੀ ਮੈਨੂੰ ਜਿੱਥੇ ਤੱਕ ਲੱਗਦਾ ਵੀ ਸ਼ਾਇਦ ਇਹਦੇ ਸਟੰਟ ਨਾ ਪੈਣ, ਮੈਂ ਕਿਸੇ ਨੂੰ ਨਹੀਂ ਦੱਸੀ ਗੱਲ, ਮੈਂ ਆਪਣੇ ਤੱਕ ਉਹ ਸੀਮਿਤ ਰੱਖੀ। ਕਾਹਤੇ? ਕਿਉਂਕਿ ਮੈਨੂੰ ਪਤਾ ਵੀ ਇਹ ਤਾਂ ਪਹਿਲੀ ਆਪਰੇਸ਼ਨ ਤਾਂ, ਆਪਰੇਸ਼ਨ ਦੇ ਵਿੱਚ ਇਹ ਪਈ ਆ। ਜੇ ਮੰਨ ਲਾ ਮੈਂ ਮਾਤਾ ਨੂੰ ਵੀ ਦੱਸ ਦਿੰਦਾ ਜਾਂ ਭੈਣਾਂ ਨੂੰ ਦੱਸ ਦਿੰਦਾ, ਉਹਨਾਂ ਨੇ ਇਹਦੇ 'ਤੇ ਗੱਲ ਕਰ ਦੇਣੀ ਸੀ। ਬਹੁਤ ਗੱਲਾਂ ਹੋ ਜਾਂਦੀਆਂ ਮਰੀਜ਼ ਦੇ ਸਾਹਮਣੇ। ਦੇਖੋ, ਆਪਾਂ ਨਹੀਂ ਗੱਲ ਕਰਦੇ, ਪਰ ਡਾਕਟਰ ਤਾਂ ਡਰਦੇ ਨਹੀਂ ਹੁੰਦੇ। ਪਰ ਡਾਕਟਰ ਨੇ ਮੈਨੂੰ ਸੌ ਵੀ ਕਹੀ ਸੀ ਵੀ ਲੱਗਦਾ ਏ, ਪਰ ਫਿਰ ਵੀ ਤੁਹਾਡੀਆਂ ਦੁਆਵਾਂ ਨੇ, ਤੁਹਾਡੀਆਂ ਅਰਦਾਸਾਂ ਨੇ ਬਚਾ ਲਏ, ਬਚਾ ਲਏ। ਅੱਜ ਅਸੀਂ ਆਪਣੀ ਫੈਮਿਲੀ ਵਿੱਚ ਬੈਠੀ ਆ ਚਰਨਜੀਤ, ਤੁਹਾਡੀਆਂ ਅਰਦਾਸਾਂ ਕਰਕੇ, ਤੁਹਾਡੇ ਪਿਆਰ, ਤੁਹਾਡੀਆਂ ਜਿਹੜੀਆਂ ਇਹ ਅਰਦਾਸਾਂ ਹੈ ਨਾ, ਜਿੱਥੇ ਕਹਿੰਦੇ ਦਵਾਈ ਨਹੀਂ ਕੰਮ ਕਰਦੀ, ਉੱਥੇ ਅਰਦਾਸ ਕੰਮ ਕਰਦੀ ਹੈ। ਉਹ ਤੁਸੀਂ ਸਾਡੇ ਲਈ ਹਮੇਸ਼ਾ ਕਰਦੇ ਆ ਤੇ ਮਾਤਾ ਲਈ ਵੀ ਤੁਸੀਂ ਜ਼ਰੂਰ ਅਰਦਾਸ ਕਰਿਓ। ਮਾਤਾ ਨੇ ਜਾਣਾ ਜੀ, ਮੈਂ ਲੈ ਕੇ ਜਾਊਂਗਾ ਬਸੀ। ਬਾਕੀ ਡਾਕਟਰ ਕਿਆ ਕਹਿੰਦੇ ਆ, ਕਿਆ ਨਹੀਂ, ਉਹ ਤੁਹਾਨੂੰ ਆਪਾਂ ਨਾਲ ਦੀ ਨਾਲ ਦੱਸਦੇ ਰਹਾਂਗੇ। ਪਰ ਅਰਦਾਸ ਕਰਿਓ ਵੀ ਮਾਤਾ ਜਿੱਦਾਂ ਆਪਣੇ ਘਰ ਤੋਂ ਚੱਲੀ ਆ, ਉੱਦਾਂ ਹੀ ਆਪਣੇ ਘਰ ਨੂੰ ਵਾਪਸ ਆਵੇ।
ਮਾਵਾਂ ਸਭ ਦੀਆਂ ਠੀਕ ਰਹਿਣ, ਹਾਂ। ਮਾਵਾਂ ਨੂੰ ਕੋਈ ਦੁੱਖ ਹੋਵੇ।
ਮਾਵਾਂ ਠੰਡੀਆਂ ਛਾਵਾਂ, ਠੀਕ ਹੈ। ਮਾਂ ਨਾਲੇ ਘਰ ਆ, ਮਾਂ ਨਾਲੇ ਪੇਕੇ, ਮਾਂ ਨਾਲੇ ਰਿਸ਼ਤੇਦਾਰੀਆਂ ਹੁੰਦੀਆਂ, ਮਾਂ ਨਾਲੇ ਸਾਰੇ ਜੋ ਵੀ ਹੈ ਆਪਣਾ ਪਿਆਰ ਮੁਹੱਬਤ ਆਪਾਂ ਮਾਂ ਨਾਲੇ ਵਟਾ ਸਕਦੇ ਹਾਂ, ਕਿ ਨਹੀਂ?
ਨਹੀਂ ਹੁੰਦਾ, ਇਹ ਤੇਰੀ ਗੱਲ ਆ। ਭੈਣ ਭਾਈ ਵੀ ਉਨੇ ਹੀ ਹਿੱਸੇਦਾਰ। ਚਲੋ ਦੇਖੋ, ਮੇਰੀ ਗੱਲ ਸੁਣੋ, ਰੋਸੇ ਮਾੜੇ ਮੋਟੇ ਸਭ ਦੇ ਹੁੰਦੇ ਨੇ, ਠੀਕ ਹੈ ਨਾ, ਵੀ ਸਾਰੇ ਰਿਸ਼ਤੇ ਮਾਇਨੇ ਰਖਾਉਂਦੇ ਜ਼ਿੰਦਗੀ ਵਿੱਚ ਮੇਰੇ। ਮੈਂ ਜਿੰਨੀ ਕੁ ਹੁਣ ਤੱਕ ਆਪਣੀ ਜ਼ਿੰਦਗੀ ਹੰਢਾਈ ਆ, ਚਲੋ ਕੋਈ ਛੋਟਾ ਭੈਣ ਭਾਈ ਚਾਹੇ ਬੜਾ, ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ ਨੇ, ਪਰ ਸਾਰੇ ਰਿਸ਼ਤੇ ਸਾਡੀ ਜ਼ਿੰਦਗੀ ਵਿੱਚ ਬਹੁਤ ਜ਼ਰੂਰੀ ਨੇ ਮੇਰੇ ਹਿਸਾਬ ਨਾਲ, ਮੇਰੇ ਨਜ਼ਰੀਏ ਨਾਲ ਵੀ ਸਾਰੇ ਰਿਸ਼ਤੇ ਆਪਣੀ ਜਗ੍ਹਾ ਠੀਕ ਨੇ, ਹੋਣੇ ਵੀ ਚਾਹੀਦੇ ਨੇ। ਦੇਖੋ, ਮਾਂ ਬਾਪ ਵੀ ਕਿੰਨਾ ਕੁ ਚਿਰ ਬੈਠੇ ਨੇ, ਠੀਕ ਹੈ ਨਾ? ਮੇਰੇ ਵੀ ਨੇ, ਮੇਰੀ ਵੀ ਭਰਜਾਈ ਆ, ਭਾਈ ਆ, ਸਾਰੇ ਰਿਸ਼ਤੇ ਮੇਰੇ ਵੀ ਨੇ, ਕਹਾ ਇੱਧਰ ਵੀ ਉੱਧਰ ਵੀ ਸਾਰੇ ਰਿਸ਼ਤੇ ਨੇ, ਪਰ ਸਾਰੇ ਰਿਸ਼ਤੇ ਨੂੰ ਨਿਭਾਉਣਾ ਕਿਵੇਂ ਆਪਾਂ ਨੂੰ ਪਤਾ। ਤੇ ਦੂਆ ਨੰਬਰ, ਸਾਰੇ ਰਿਸ਼ਤੇ ਜ਼ਰੂਰੀ ਹੁੰਦੇ
ਬਿਲਕੁਲ, ਮੈਂ ਤੇਰੀ ਹੁਣ ਗੱਲ ਬੜੀ ਕਰਦਾ। ਮੇਰੀ ਇੱਕ ਗੱਲ ਧਿਆਨ ਨਾਲ ਸੁਣ। ਮਾਂ ਜਦੋਂ ਘਰ ਦੇ ਵਿੱਚ ਬੈਠੀ ਹੁੰਦੀ ਆ ਨਾ, ਤਾਂ ਧੀ ਹੱਸ ਕੇ ਕੁੰਡਾ ਖੋਲ੍ਹਦੀ ਆ, ਹੱਸ ਕੇ ਧੀ ਹਾਕ ਮਾਰਦੀ ਆ, "ਮੰਮੀ, ਬੀਬੀ, ਮੈਂ ਆ ਗਈ।" ਮੰਨਦੀ ਆ ਨਾ ਗੱਲ ਨੂੰ? ਮੰਨ ਲਾ ਵੀ ਕੋਈ ਮੇਰੇ ਪਰ ਲਾ ਲਾ ਐਗਜ਼ਾਮਪਲ, ਐਗਜ਼ਾਮਪਲ ਆਪਾਂ ਲਾਉਂਦੇ ਆ, ਨਾ ਹੀ ਏਦਾਂ ਹੋਵੇ, ਸਾਡਾ ਜਿੱਦਾਂ ਪਿਆਰ ਆ, ਪ੍ਰਮਾਤਮਾ ਏਦਾਂ ਹੀ ਸਭ ਦੇ ਭੈਣ ਭਰਾਵਾਂ ਦਾ ਪਿਆਰ ਬਣਾ ਕੇ ਰੱਖੇ। ਮੰਨ ਲਾ ਕੱਲ੍ਹ ਨੂੰ ਭੋਲੀ ਭੈਣ ਆਉਂਦੀ ਆ ਬਾਹਰੋਂ, ਠੀਕ ਆ, ਮਾਤਾ ਨੂੰ ਦਿਖਦੀ ਨਹੀਂ, ਕੁੰਡਾ ਖੜਕਾਉਂਦੀ ਆ, ਤੂੰ ਬੈਠੀ ਆ, ਠੀਕ ਆ, ਤੈਂ ਉਹ ਲਾਡ ਨਹੀਂ ਲੜਾਉਣੇ ਜੋ ਮਾਂ ਲੜਾਉਂਦੀ ਆ। ਹਕੀਕਤ ਆ ਇਹ।
ਮੈਂ ਤੁਹਾਡੀ ਗੱਲ ਮੰਨਦੀ।
ਮਾਂ ਜਿਹੜੇ ਲਾਡ ਆਪਣੇ ਧੀ ਪੁੱਤ ਨਾਲ ਲੜਾਉਂਦੀ ਆ ਨਾ, ਜਾਣੀ ਇਹ ਤੈਨੂੰ ਮੰਨਣੀ ਪੈਣੀ ਆ। ਉਹ ਮਾਂ ਦੇ ਜਿਹੜੇ ਲਾਡ ਲੜਾਉਣੇ ਆ, ਉਹ ਧੀ ਦੇ ਨੂੰ ਜਦ ਨਾ ਕਮੀਆਂ ਪੇਸ਼ੀਆਂ ਲੱਗਦੀਆਂ ਵੀ ਇੱਥੇ ਆਹ ਕਮੀ ਤੀ, ਮੇਰੀ ਮਾਂ ਨੇ ਐਂ ਕਰਨਾ ਤਾਂ ਐਂ ਕਰਨਾ ਤਾਂ। ਦੇਖੋ, ਹਰ ਕਿਸੇ ਦੀ ਆਪਾਂ ਕਮੀ ਪੂਰੀ ਨਹੀਂ ਕਰ ਸਕਦੇ। ਜੇ ਬਾਪ ਆ ਤਾਂ ਬਾਪ ਦੀ ਵੀ ਨਹੀਂ ਕਰ ਸਕਦੇ ਕਮੀ ਪੂਰੀ, ਮਾਂ ਦੀ ਵੀ ਨਹੀਂ ਕਰ ਸਕਦੇ, ਤਾਂ ਕਰ ਸਕਦੇ ਆ। ਜੇ ਭਾਈ ਆ ਤਾਂ ਭਾਈ ਦੀ ਚਲੋ ਕਮੀ ਜਿਹੜੀ ਹੈਗੀ ਆ, ਉਹ ਭਾਈ ਦੂਜਾ ਵੀ ਨਹੀਂ ਕਰ ਸਕਦਾ। ਜੇ ਇੱਕ ਦੂਜੇ ਦੀ ਜਿਹੜੀ ਅਹਿਮੀਅਤ ਆ, ਉਹ ਅਹਿਮੀਅਤ ਆ।
ਹੈਗੀ ਕਿ ਨਹੀਂ ਹੈਗੀ?
ਨਾ ਬਈ, ਮੇਰੇ ਭਾਈ ਤਾਂ ਦੋਏ ਬਹੁਤ ਚੰਗੇ ਨੇ। ਅਸੀਂ ਵੀ ਸਦਾ ਹੀ ਨਹੀਂ ਰਹਿਣਾ ਹੈਗਾ, ਕਿਸੇ ਨੇ ਵੀ ਸਦਾ ਤਾਂ ਰਹਿਣਾ ਨਹੀਂ ਹੈਗਾ, ਪਰ ਸਭ ਦੀ ਸਾਨੂੰ ਇੱਜ਼ਤ ਕਰਨੀ ਚਾਹੀਦੀ ਹੈ। ਮੇਰੀ ਕਰੂਗੀ, ਜੇ ਮੈਂ ਆਪਣੀ ਨਣਦਾਂ ਦੀ ਕਰੂੰ, ਮੇਰੀਆਂ ਕਰਨਗੀਆਂ। ਪਰ ਅਸੀਂ ਐ ਨਹੀਂ ਕਹਿ ਸਕਦੇ ਵੀ ਅੱਜ ਮਾਂ ਨਹੀਂ ਹੈਗੀ, ਮੈਂ ਆਪਣੀ ਭਰਜਾਈ ਦੀ ਨਹੀਂ ਕਰਨੀ, ਉਹਦੀ ਵੀ ਕਰਨੀ ਪੈਣੀ ਹੈ, ਕਿਉਂਕਿ ਦੇਖੋ ਦਰਵਾਜ਼ੇ ਤਾਂ ਸਭ ਦੇ ਕਰ, ਦਰਵਾਜ਼ੇ ਤਾਂ ਹੀ ਖੁੱਲ੍ਹਦੇ ਨੇ।
ਹਾਂ, ਜੇ ਇੱਜ਼ਤ ਦਊਂਗੇ ਤਾਂ ਇੱਜ਼ਤ ਲਊ।
ਲਊਂਗੇ। ਹਾਂ।
ਜੇ ਪਿਆਰ ਦਊਂਗੇ ਤਾਂ ਪਿਆਰ ਲਊਂਗੇ। ਠੀਕ ਹੈ ਨਾ? ਜੈਸੇ ਕਰਨੀ ਵੈਸੀ ਭਰਨੀ। ਜੋ ਕਿਸੇ ਨਾਲ ਕਰਦਾ ਹੈ, ਉਹ ਅੱਗੇ ਨਾ ਅੱਗੇ ਆ ਜਾਂਦੀ, ਆਉਂਦੀਆਂ ਕਿ ਨਹੀਂ ਆਉਂਦੀਆਂ? ਬਾਕੀ ਠੀਕ ਆ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ ਜੀ। ਤੁਸੀਂ ਅਰਦਾਸ ਕਰਿਓ ਜਰੂਰ, ਸਾਡੀ ਮਾਤਾ ਠੀਕ ਹੋ ਕੇ ਆਪਣੇ ਘਰ ਨੂੰ ਆ ਜਾਵੇ ਜੀ।
ਤੂੰ ਦੱਸ ਦੇ। ਇੱਕ ਤਾਂ ਇਹਨੇ
ਕਰ ਦੇ।